ਮਤਲਬ ਦਵਾਵਾਂ ਜਿਹੜੀਆਂ ਉਹ ਕੰਮ ਆ ਰਹੀਆਂ ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ ਉਹ ਬਹੁਤ ਬੈਡ ਸੀਗੀ ਪਰ ਮੈਂ ਮਾਤਾ ਕੋਲ ਹੀ ਬੈਠ ਕੇ ਆਇਆ ਤੇ ਉਹ ਬਹੁਤ ਚੜ੍ਹਦੀ ਕਲਾ 'ਚ ਤੇ ਸਭ ਤੋਂ ਵੱਡੀ ਚੀਜ਼ ਇਹ ਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ 'ਚ ਆ ਉਹ ਚੜ੍ਹਦੀ ਕਲਾ 'ਚ ਸੋਚ ਰਹੇ ਨੇ हां जी हां जी हां जी इंप्रूवमेंट ਹੈਗੀ ਆ ਮੈਂ ਭੈਣ ਨੂੰ ਵੀ ਮਿਲ ਕੇ ਆਇਆ ਆ ਮੈਂ ਦੇਖ ਕੇ ਵੀ ਆਇਆ ਆ ਖੁਦ ਜਵੰਦੇ ਵੀਰ ਨੂੰ ਤੇ ਇੰਪਰੂਵਮੈਂਟ ਹੈਗੀ ਆ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ ਪਹਿਲਾਂ ਨਾਲੋਂ ਫਰਕ ਆ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਈ ਥਿੰਕ ਧੰਨ ਜਿਗਰਾ ਜਵੰਦੇ ਵੀਰ ਦੀ ਮਾਂ ਦਾ ਆਈ ਥਿੰਕ ਸਾਨੂੰ ਸਾਰਿਆਂ ਤੋਂ ਵੱਧ ਜ਼ਿਆਦਾ ਦੁੱਖ ਉਹਨਾਂ ਨੂੰ ਆ ਕਿਉਂਕਿ ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰਿਆਂ ਤੋਂ ਵੱਧ ਉਹਨਾਂ ਨੇ ਪਾਲਿਆ ਉਹਨੂੰ ਪਰ ਮੈਂ ਮਾਤਾ ਕੋਲ ਹੀ ਬਹਿ ਕੇ ਆਇਆ ਤੇ ਉਹ ਬਹੁਤ ਚੜ੍ਹਦੀ ਕਲਾ ਚ ਤੇ ਸਭ ਤੋਂ ਵੱਡੀ ਚੀਜ਼ ਇਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ ਚ ਆ ਉਹ ਚੜ੍ਹਦੀ ਕਲਾ ਚ ਸੋਚ ਰਹੇ ਨੇ ਉਹਨਾਂ ਨੇ ਮੈਨੂੰ ਵੀ ਕਿਹਾ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕੀਤੀ ਆ ਮੈਂ ਕੱਲ ਵੀ ਮਿਲਿਆ ਉਹਨਾਂ ਨੂੰ ਹੀ ਮਿਲਿਆ ਪਰਸੋਂ ਵੀ ਮਿਲਿਆ ਸੋ ਮਤਲਬ ਦੁਆਵਾਂ ਜਿਹੜੀਆਂ ਉਹ ਕੰਮ ਆ ਰਹੀਆਂ ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ ਉਹ ਬਹੁਤ ਬੈਡ ਸੀਗੀ ਉਦੋਂ ਬਾਅਦ ਹੁਣ ਰਿਕਵਰੀ ਤੇ ਆ ਤੇ ਬਾਕੀ ਆਈ ਥਿੰਕ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਵੀ ਪ੍ਰੇ ਕਰੋ ਜਿਹੜਾ ਜਿਹੜਾ ਜਾ ਸਕਦਾ ਗੁਰਦੁਆਰੇ ਜਾਓ ਅ ਜਿਵੇਂ ਵੀ ਹੋ ਸਕਦਾ ਪਲੀਜ਼ ਪ੍ਰੇ ਕਰਿਓ ਬਹੁਤ ਲੋਡ ਆ ਇਸ ਟਾਈਮ ਦੁਆਵਾਂ ਦੀ ਇਮਪਰੂਵਮੈਂਟ ਹੈਗੀ ਐ ਕੋਈ ਹਾਂਜੀ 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 ਇਮਪਰੂਵਮੈਂਟ ਹੈਗੀ ਆ ਮੈਂ ਭੈਣ ਨੂੰ ਵੀ ਮਿਲ ਕੇ ਆਇਆ ਅ ਮੈਂ ਦੇਖ ਕੇ ਵੀ ਆਇਆ ਖੁਦ ਜਵਨਦੇ ਵੀਰ ਨੂੰ ਤੇ ਇਮਪਰੂਵਮੈਂਟ ਹੈਗੀ ਆ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ ਪਹਿਲਾਂ ਨਾਲੋਂ ਫਰਕ ਆ ਤੇ ਬਾਕੀ ਦੇਖੋ ਹਰ ਕੋਈ ਬੰਦਾ ਐਂਡ ਚ ਚੀਜ਼ ਪਰਮਾਤਮਾ ਤੇ ਛੱਡਦਾ ਹੈ ਸੋ ਪਰਮਾਤਮਾ ਬਹੁਤ ਇੰਪੋਰਟੈਂਟ ਆ ਅ ਇਸ ਟਾਈਮ ਉਹਦੀ ਇੰਪੋਰਟੈਂਸ ਜਿਹੜੀ ਉਹ ਲੱਗ ਵੀ ਰਹੀ ਆ ਪਰਮਾਤਮਾ ਦੀ ਹਾਂਜੀ ਕੋਈ ਹੋਰ ਚੀਜ਼ ਥੈਂਕ ਯੂ ਮਤਲਬ ਦੁਆਵਾਂ ਜਿਹੜੀਆਂ ਉਹ ਕੰਮ ਆ ਰਹੀਆਂ ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ ਉਹ ਬਹੁਤ ਬੈਡ ਸੀਗੀ ਪਰ ਮੈਂ ਮਾਤਾ ਕੋਲ ਹੀ ਬੈਠ ਕੇ ਆਂ ਤੇ ਉਹ ਬਹੁਤ ਚੜ੍ਹਦੀ ਕਲਾ ਚ ਆ ਤੇ ਸਭ ਤੋਂ ਵੱਡੀ ਚੀਜ਼ ਇਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ ਚ ਉਹ ਚੜ੍ਹਦੀ ਕਲਾ ਚ ਸੋਚ ਰਹੇ ਨੇ ਹਾਂਜੀ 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 ਇੰਪਰੂਵਮੈਂਟ ਹੈਗੀ ਆ ਮੈਂ ਭੈਣ ਵੀ ਮਿਲ ਕੇ ਆਇਆ ਆ ਮੈਂ ਦੇਖ ਕੇ ਵੀ ਆਇਆ ਆ ਖੁਦ ਜਵਨ ਦੇ ਵੀਰ ਨੂੰ ਤੇ ਇੰਪਰੂਵਮੈਂਟ ਹੈਗੀ ਆ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ ਪਹਿਲਾਂ ਨਾਲੋਂ ਫਰਕ ਆ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਈ ਥਿੰਕ ਧੰਨ ਜਿਗਰਾ ਜਵੰਦੇ ਵੀਰ ਦੀ ਮਾਂ ਦਾ ਆਈ ਥਿੰਕ ਸਾਨੂੰ ਸਾਰਿਆਂ ਤੋਂ ਵੱਧ ਜਿਆਦਾ ਦੁੱਖ ਉਹਨਾਂ ਨੂੰ ਆ ਕਿਉਂਕਿ ਅ ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰਿਆਂ ਤੋਂ ਵੱਧ ਉਹਨਾਂ ਨੇ ਪਾਲਿਆ ਉਹਨੂੰ ਪਰ ਮੈਂ ਮਾਤਾ ਕੋਲ ਹੀ ਬਹਿ ਕੇ ਆਇਆ ਤੇ ਉਹ ਬਹੁਤ ਚੜ੍ਹਦੀ ਕਲਾ ਚ ਤੇ ਸਭ ਤੋਂ ਵੱਡੀ ਚੀਜ਼ ਇਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ ਚ ਉਹ ਚੜ੍ਹਦੀ ਕਲਾ ਚ ਸੋਚ ਰਹੇ ਨੇ ਉਹਨਾਂ ਨੇ ਮੈਨੂੰ ਵੀ ਕਿਹਾ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕੀਤੀ ਆ ਮੈਂ ਕੱਲ ਵੀ ਮਿਲਿਆ ਉਹਨਾਂ ਨੂੰ ਮਿਲਿਆ ਪਰਸੋਂ ਵੀ ਮਿਲਿਆ ਸੋ ਮਤਲਬ ਦੁਆਵਾਂ ਜਿਹੜੀਆਂ ਉਹ ਕੰਮ ਆ ਰਹੀਆਂ ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ ਉਹ ਬਹੁਤ ਬੈਡ ਸੀਗੀ ਉਸ ਤੋਂ ਬਾਅਦ ਹੁਣ ਰਿਕਵਰੀ ਤੇ ਆ ਤੇ ਬਾਕੀ ਆਈ ਥਿੰਕ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਵੀ ਪ੍ਰੇ ਕਰੋ ਜਿਹੜਾ ਜਿਹੜਾ ਜਾ ਸਕਦਾ ਗੁਰਦੁਆਰੇ ਜਾਓ ਅਮ ਜਿਵੇਂ ਵੀ ਹੋ ਸਕਦਾ ਪਲੀਜ਼ ਪ੍ਰੇ ਕਰਿਓ ਬਹੁਤ ਲੋਡ ਆ ਇਸ ਟਾਈਮ ਦੁਆਵਾਂ ਦੀ ਇਮਪਰੂਵਮੈਂਟ ਹੈਗੀ ਐ ਕੁਝ ਹਾਂਜੀ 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 ਇਮਪਰੂਵਮੈਂਟ ਹੈਗੀ ਆ ਮੈਂ ਭੈਣ ਨੂੰ ਵੀ ਮਿਲ ਕੇ ਆਇਆ ਆ ਮੈਂ ਦੇਖ ਕੇ ਵੀ ਆਇਆ ਆ ਖੁਦ ਜਵਨ ਦੇ ਵੀਰ ਨੂੰ ਤੇ ਇਮਪਰੂਵਮੈਂਟ ਹੈਗੀ ਆ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ ਪਹਿਲਾਂ ਨਾਲੋਂ ਫਰਕ ਆ ਤੇ ਬਾਕੀ ਦੇਖੋ ਹਰ ਕੋਈ ਬੰਦਾ ਐਂਡ 'ਚ ਚੀਜ਼ ਪਰਮਾਤਮਾ ਤੇ ਛੱਡਦਾ ਸੋ ਪਰਮਾਤਮਾ ਬਹੁਤ ਇੰਪੋਰਟੈਂਟ ਆ ਇਸ ਟਾਈਮ ਉਹਦੀ ਇੰਪੋਰਟੈਂਸ ਜਿਹੜੀ ਉਹ ਲੱਗ ਵੀ ਰਹੀ ਆ ਪ੍ਰਮਾਤਮਾ ਦੀ ਹਾਂਜੀ ਠੀਕ ਹੈ ਕੋਈ ਹੋਰ ਚਾਹੀਦਾ